ਜਿਹੜਾ ਅਡਵਾਨੀ ਜੀ ਨੂੰ ਭਾਰਤ ਰਤਨ ਨਾਲ ਇੱਕ ਬਹੁਤ ਵੱਡੀ ਖੁਸ਼ੀ ਆ, ਕਿਉਂਕਿ ਹਿੰਦੁਸਤਾਨ ਦੇ ਵਿੱਚ ਪਹਿਲਾਂ ਸਾਡੇ ਪੀ ਐਮ ਮੋਦੀ ਸਾਹਿਬ ਨੇ ਜੋ ਉਹਨਾਂ ਦਾ ਮਾਣ ਸਤਿਕਾਰ ਕੀਤਾ, ਇੱਕ ਬਹੁਤ ਹੀ ਪੁਰਾਣੇ Bharatiya Janata Party ਦੇ ਬਜ਼ੁਰਗ ਨੇਤਾ ਸੀ।
ਲਾਲ ਕ੍ਰਿਸ਼ਨ ਅਡਵਾਨੀ ਜੀ ਹੋ ਗਏ, ਦੇਖੋ BJP ਲਈ ਉਹਨਾਂ ਦਾ ਐਡਾ ਵੱਡਾ ਸਹਿਯੋਗ ਰਿਹਾ। ਉਹਨਾਂ ਨੇ ਉੱਨੀ ਸੌ ਬਾਨਵੇਂ ਤੋਂ ਜਿਹੜੀ ਹੁਣ ਰਾਮ ਮੰਦਿਰ ਬਣ ਬਣ ਕੇ ਅਯੋਧਿਆ 'ਚ ਤਿਆਰ ਹੋਇਆ, ਜਿਹਦੇ 'ਚ ਹਿੰਦੂ ਭਾਈਚਾਰੇ ਦੇ ਵਿੱਚ ਐਡਾ ਵੱਡਾ ਉਤਸ਼ਾਹ ਆਪਾਂ ਨੂੰ ਦੇਖਣ ਨੂੰ ਮਿਲਿਆ। ਉਹ ਤੁਸੀਂ ਲਾ ਲਓ, ਉਹਦੀ ਰਥ ਯਾਤਰਾ ਕਿਸੇ ਟਾਈਮ ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਕੱਢੀ ਸੀ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਦੇਸ਼ ਦੇ ਵਿੱਚ ਪੂਰਾ ਉਤਸ਼ਾਹ ਹੈ। ਲਾਲ ਕ੍ਰਿਸ਼ਨ ਅਡਵਾਨੀ ਜੀ ਨੂੰ ਭਾਰਤ ਰਤਨ ਨਾਲ ਕੇਂਦਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਭਾਰਤ ਰਤਨ ਦਿੱਤਾ ਗਿਆ ਜੀ।
ਅੱਜ ਸਾਰੇ ਭਾਰਤ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਆ Bharatiya Janata Party ਨੂੰ। ਇਸੇ ਤਰ੍ਹਾਂ ਹੀ ਸਾਡੇ ਜਿਹੜੇ ਵੀ ਪੁਰਾਣੇ ਨੇਤਾ ਨੇ, ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ।
ਰਥ ਯਾਤਰਾ ਕਿਸੇ ਟਾਈਮ ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਕੱਢੀ ਸੀ ਤੇ ਉਹਦੇ 'ਚ ਇਹ ਸੀ ਵੀ ਮੰਦਿਰ ਹੀ ਬਣਾਏਂਗੇ, ਸੁਗੰਧ ਜੀ ਖਾਤੇ ਹੈ, ਇਹ ਨਾਰਾ ਉਦੋਂ ਉਹਨਾਂ ਨੇ ਲਾਇਆ ਸੀ। ਤਾਂ ਉਹ ਅੱਜ ਤੁਸੀਂ ਲਗਾ ਕੇ ਚੱਲੋ ਵੀ ਇਸ ਸਾਲ ਜਾ ਕੇ ਉਹ ਬਣ ਕੇ ਮੰਦਿਰ ਤਿਆਰ ਹੋਇਆ।
ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਦੇਸ਼ ਦੇ ਲਈ ਮੰਦਰ, ਰਾਮ ਮੰਦਰ ਦੇ ਲਈ ਬਹੁਤ ਹੀ ਅਣਥੱਕ ਪ੍ਰਤੀ- ਪ੍ਰ- ਅ, ਪ੍ਰਯਾਸ ਕੀਤਾ ਜੀ। ਉਹਨਾਂ ਨੇ ਉੱਨੀ ਸੌ ਉਨਾਨਵੇਂ ਨੱਬੇ ਦੇ ਦੌਰ ਦੇ ਵਿੱਚ ਅਡਵਾਨੀ ਜੀ ਪੂਰੇ ਸਕਰੀਏ ਸੀ, ਯੰਗ ਸੀ ਆਪਣੀ ਉਮਰ ਦੇ ਮੁਤਾਬਕ। ਉਸ ਟਾਈਮ ਉਹਨਾਂ ਨੇ ਜੋ ਭੂਮਿਕਾ ਬੰਨੀ, ਉਸੇ ਦਾ ਨਤੀਜਾ ਹੈਗਾ ਕਿ ਅੱਜ ਕੇਂਦਰ ਸਰਕਾਰ ਦੇ ਉਸਦੇ ਅ, ਪ੍ਰਧਾਨ ਮੰਤਰੀ ਜੀ ਨੇ ਸਾਡੇ ਨੇ ਅ, ਰਾਮ ਮੰਦਰ ਦਾ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਸੰਮਿਲਿਤ ਹੋ ਕੇ ਦੇਸ਼ ਨੂੰ ਇੱਕ ਬਹੁਤ ਵੱਡਾ ਇੱਕ ਤੋਹਫਾ ਦਿੱਤਾ ਹੈ।
ਜਿਹੜਾ ਅਡਵਾਨੀ ਜੀ ਨੇ ਉਦੋਂ ਉਹ ਕੀਤਾ ਗਾ, ਬੜੀ ਇਹਨਾਂ ਨੇ ਜੇਲ੍ਹਾਂ ਵੀ ਕੱਟੀਆਂ ਨੇ, ਬੜੀ ਮਾਰ ਵੀ ਕੀਤੀ ਆ, ਹੋਰ ਕੀਤੀ ਆ, ਪਰ ਜਿਹੜਾ ਅੱਜ ਸਮਾਂ ਪੀ ਐਮ ਮੋਦੀ ਸਾਹਿਬ ਲੈ ਕੇ ਆਏ ਨੇ, ਅੱਜ ਅਯੋਧਿਆ ਰਾਮ ਮੰਦਿਰ ਬਣਨ ਨਾਲ ਇਹ ਹਰ ਇੱਕ ਜਿਹੜਾ ਹਿੰਦੂ ਆ ਚਾਹੇ ਕੋਈ ਸਿੱਖ ਆ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ।
ਭਾਰਤ ਰਤਨ ਜੋ ਕਿ ਆਪਣਾ ਸਭ ਤੋਂ ਸਰਵੋੱਚ ਜਿਹੜਾ ਪੁਰਸਕਾਰ ਆਪਾਂ ਕਿਹਾ ਜਾਂਦਾ, ਉਹ ਇਹਨਾਂ ਨੂੰ ਲਾਲ ਕ੍ਰਿਸ਼ਨ ਅਡਵਾਨੀ ਜੀ ਦਾ ਨਾਮ ਲਾ ਕੇ ਭੇਜਿਆ। ਇਹ ਉਹਨਾਂ ਦੀ ਦੂਰ ਅੰਦੇਸ਼ੀ ਸੋਚ ਤੇ ਸਭ ਨੂੰ ਸਾਥ ਲੈ ਕੇ ਚੱਲਣ ਦਾ ਹੀ ਇੱਕ ਵਿਜ਼ਨ ਹੈ ਵੀ ਜੋ ਉਹਨਾਂ ਨੇ ਇਹਨਾਂ ਨਾਮ ਪਾ ਕੇ ਭੇਜ ਰਿਹਾ ਉੱਥੇ।
ਮੋ- ਮੋਦੀ ਜੀ ਦਾ ਤੀਸਰੀ ਵਾਰ ਕੋਈ ਦੁਨੀਆ ਦੀ ਕੋਈ ਵੀ ਤਾਕਤ ਟਾਲ ਨਹੀਂ ਸਕਦੀ। ਇਹ ਕੋਈ ਹੰਕਾਰ ਦੀ ਗੱਲ ਨਹੀਂ, ਉਹਨਾਂ ਦੇ ਕੰਮ ਬੋਲਦੇ ਨੇ ਜੀ। ਜੋ ਉਹਨਾਂ ਦੇ ਕੰਮ ਕੀਤਾ ਦੇਸ਼ ਦੇ ਪ੍ਰਤੀ, ਜੋ ਆਰਥਿਕ ਨੀਤੀਆਂ ਨੇ ਗਰੀਬਾਂ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ, ਸਾਰੇ ਇੱਕ ਵੰਚਿਤ ਸ਼ੋਸ਼ਿਤ ਸਾਰਿਆਂ ਦੇ ਪ੍ਰਤੀ ਮਕਾਨ ਬਣਾ ਬਣਾ ਦੇ ਰਹੇ ਨੇ ਦੋ ਦੋ ਕਰੋੜ, ਤਿੰਨ ਤਿੰਨ ਕਰੋੜ। ਇਸੇ ਦਾ ਨਤੀਜਾ ਹੈ ਕਿ ਮੋਦੀ ਜੀ ਨੂੰ ਤੀਸਰੀ ਵਾਰ ਆਉਣ ਤੋਂ ਕੋਈ ਨਹੀਂ ਰੋਕ ਸਕਦਾ ਜੀ।